ਕਿਸਾਨ ਅੰਦੋਲਨ ਦੇ ਦੌਰਾਨ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਤੇ ਕਿਸਾਨਾਂ ਵਿੱਚ ਇੱਕ ਝੜਪ ਹੁੰਦੀ ਹੈ ਔਰ ਬਾਅਦ 'ਚ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਰੋਹਤਕ ਦੇ ਪੀਜੀਆਈ ਤੋਂ ਕਿ ਇੱਕ Preetpal ਸਿੰਘ ਦਾ ਨਾਮ ਯੁ- ਨਾਮ ਦਾ ਯੁਵਕ ਉੱਥੇ ਹਸਪੀਟਲ 'ਚ ਆ ਔਰ ਉਹਦੀ ਸਥਿਤੀ ਕਾਫੀ ਗੰਭੀਰ ਹੈਗੀ ਹੈ। ਤੇ ਫਿਰ ਉਸ ਤੋਂ ਬਾਅਦ ਹਾਈ ਕੋਰਟ 'ਚ ਉਹਨਾਂ ਦੇ ਫਾਦਰ ਇੱਕ ਪਟੀਸ਼ਨ ਪਾਉਂਦੇ ਨੇ ਕਿ ਮੇਰੇ ਬੇਟੇ ਨੂੰ ਹਰਿਆਣਾ ਪੁਲਿਸ ਨੇ ਇਲੀਗਲੀ ਡਿਟੇਨ ਕੀਤਾ, ਹੈਬਸ ਕਾਰਪਸ ਪਟੀਸ਼ਨ ਪੈਂਦੀ ਆ। ਹਾਈ ਕੋਰਟ ਇਮੀਡੀਏਟਲੀ ਹਰਿਆਣਾ ਸਰਕਾਰ ਨੂੰ ਇੱਕ ਨੋਟਿਸ ਜਾਰੀ ਕਰਦਾ ਹੈ ਤੇ ਵਾਰੰਟ ਆਫੀਸਰ ਅਪਾਇੰਟ ਕਰਦਾ ਹੈ। ਅੱਜ ਉਸ ਪੂਰੇ ਕੇਸ ਦੀ ਹੀਅਰਿੰਗ ਹੁੰਦੀ ਹੈ ਤੇ ਸਰ ਸਾਡੇ ਨਾਲ ਹਰਿਆਣਾ ਦੇ ਐਡੀਸ਼ਨਲ ਐਡਵੋਕੇਟ ਜਨਰਲ ਦੀਪਕ ਸੱਭਰਵਾਲ ਨੇ। ਸੱਭਰਵਾਲ ਸਾਹਿਬ, ਅੱਜ ਤੁਹਾਡੇ ਪਾਸੋਂ ਕੀ ਜਵਾਬ ਆਇਆ? ਕਿਉਂਕਿ ਇਲਜ਼ਾਮ ਬੜੇ ਲੱਗੇ ਸੀਗੇ ਕਿ ਕਿਸ ਤਰੀਕੇ ਨਾਲ ਫੋਟੋਆਂ ਤਸਵੀਰਾਂ ਸਾਹਮਣੇ ਆਈਆਂ ਕਿ ਕਿਸ ਤਰੀਕੇ ਨਾਲ ਉਹ ਯੁਵਕ ਨਾਲ ਮਾਰ ਕੁਟਾਈ ਕੀਤੀ ਹੈ ਪੁਲਿਸ ਨੇ ਕੀਤੀ, ਆਰੋਪ ਤਾਂ ਇਹ ਲੱਗੇ ਨੇ, ਤੇ ਯੁਵਕ ਦੀ ਜਿਹੜੀ ਹਾਲਤ ਹੈਗੀ ਹੈ ਉਹਦੀ ਕਾਫੀ ਗੰਭੀਰ ਹੈਗੀ ਹੈ, ਤੇ ਅੱਜ ਤੁਹਾਡਾ ਕੀ ਜਵਾਬ ਹੈ ਇਸ ਪੂਰੇ?
ਇਸ ਤਰ੍ਹਾਂ ਹੈ ਜੀ ਕਿ ਇਹ ਜਿਹੜੇ ਦੋਸ਼ ਲਗਾਏ ਗਏ ਆ ਕਿ ਪ੍ਰੀਤਪਾਲ ਨੂੰ ਇਲੀਗਲ ਡਿਟੈਂਸ਼ਨ 'ਚ ਰੱਖਿਆ ਗਿਆ ਹੈ, ਅਸੀਂ ਆਨਰੇਬਲ ਕੋਰਟ ਅੱਗੇ ਆਪਣੇ ਜਵਾਬ ਦੇ ਵਿੱਚ ਕਲੀਅਰ ਲਿਖ ਦਿੱਤਾ ਕਿ ਬਿਲਕੁਲ ਵੀ ਉਹਨੂੰ ਕੋਈ ਵੀ ਇਲੀਗਲ ਡਿਟੈਂਸ਼ਨ 'ਚ ਨਹੀਂ ਰੱਖਿਆ ਗਿਆ। ਸਾਢੇ ਬਾਰਾਂ ਵਜੇ ਦਾ ਇਨਸੀਡੈਂਟ ਆ ਦੁਪਹਿਰ ਦਾ, ਇੱਕੀ ਤਰੀਕ ਨੂੰ। ਪ੍ਰੀਤਪਾਲ ਜਿਹੜਾ ਵਾ ਇਹ ਇੰਜਰਡ ਸੀ ਉੱਥੇ, ਜਿਹੜੇ ਹਰਿਆਣਾ ਦੀ ਟੈਰੀਟਰੀ ਦੇ ਅੰਦਰ ਖੇਤਾਂ ਦੇ ਵਿੱਚ ਇੰਜਰਡ ਸੀ ਇਹ। ਉਸੇ ਵੇਲੇ ਪੁਲਿਸ ਦੇ ਚਾਰ ਐਸਪੀਓ ਇਹਨੂੰ ਐਂਬੂਲੈਂਸ ਦੇ ਵਿੱਚ ਸਿਵਲ ਹਸਪੀਟਲ ਲੈ ਕੇ ਗਏ ਨਰਵਾਣਾ, ਉੱਥੇ ਫਸਟ ਏਡ ਦਿੱਤੀ ਗਈ। ਉਸ ਤੋਂ ਬਾਅਦ ਇਮੀਡੀਏਟਲੀ ਇਹਨੂੰ ਉਸੇ ਦਿਨ ਸ਼ਾਮ ਨੂੰ ਪੀਜੀਆਈਐਮਐਸ ਰੋਹਤਕ ਰੈਫਰ ਕਰ ਦਿੱਤਾ ਗਿਆ। ਉੱਥੇ ਇਹ ਇਲਾਜ ਪ੍ਰੀਤਪਾਲ ਜੀ ਦਾ ਚੱਲ ਰਿਹਾ ਸੀ। ਇਹਨਾਂ ਦੇ ਫਾਦਰ ਸਾਹਿਬ ਵੱਲੋਂ ਇੱਥੇ ਪਟੀਸ਼ਨ ਪਾਈ ਗਈ ਕਿ ਜੀ ਸਾਡੇ ਮੁੰਡੇ ਨੂੰ ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ ਗਿਆ। ਅਸੀਂ ਆਨਰੇਬਲ ਕੋਰਟ ਨੂੰ ਬਿਲਕੁਲ ਅਨੈਕਸਚਰ ਆਰ ਵਨ ਆਪਣੇ ਜਵਾਬ ਦਾਅਵੇ ਦੇ ਨਾਲ ਲਗਾ ਦਿੱਤਾ ਹੈ ਕਿ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਆ ਪ੍ਰੀਤਪਾਲ ਦੇ, ਉਹ ਪੀਜੀਆਈਐਮਐਸ ਰੋਹਤਕ ਵੀ ਮੌਜੂਦ ਸੀ, ਇੱਕ ਇਹਨਾਂ ਦੇ ਪਿੰਡ ਵਿੱਚੋਂ ਉੱਥੇ ਸਿਵਲ ਹਸਪੀਟਲ ਵੀ ਆ ਗਏ ਸੀ। ਜਦੋਂ ਉੱਥੇ ਆਈਸੀਯੂ ਦੇ ਵਿੱਚ ਜਦੋਂ ਐਡਮਿਸ਼ਨ ਕਰਾਉਣ ਤੋਂ ਬਾਅਦ ਫਾਰਮ ਭਰਵਾਇਆ ਗਿਆ ਡਾਕਟਰ ਸਾਹਿਬਾਨ ਦੁਆਰਾ, ਜਿਹੜਾ ਕਿ ਇੱਕ ਫਾਰਮੈਲਿਟੀ ਹੁੰਦੀ ਆ ਕਿ ਰਿਸਕ ਫੈਕਟਰ ਹੈ, ਉੱਥੇ ਇਹਨਾਂ ਦੇ ਜਿਹੜੇ ਰਿਲੇਟਿਵ ਆ ਉਹਨਾਂ ਦੇ ਸਿਗਨੇਚਰ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਕੋਰਟ ਨੂੰ ਬਿਲਕੁਲ ਕਲੀਅਰ ਕਰ ਦਿੱਤਾ ਕਿ ਨਾ ਤਾਂ ਪ੍ਰੀਤਪਾਲ ਜਿਹੜਾ ਮੁਜਰਮ ਆ ਅੱਜ ਅੱਜ ਦੇ ਦਿਨ ਤੱਕ ਕਿਸੇ ਐਫ ਆਈ ਆਰ 'ਚ, ਨਾ ਹੀ ਉਹਦੀ ਕੋਈ ਅਰੈਸਟ ਪਾਈ ਗਈ ਆ। ਸਿਰਫ ਇੱਕ ਪ੍ਰਾਥਮਿਕਤਾ ਸੀ ਕਿ ਚਾਹੇ ਕੋਈ ਪੰਦਰਾਂ ਪੁਲਿਸ ਵਾਲੇ ਇੰਜਰਡ ਹੋਏ ਆ ਇਸ ਇਨਸੀਡੈਂਟ 'ਚ, ਜਿਹਦੀ ਐਫ ਆਈ ਆਰ ਉੱਥੇ ਦਾਇਰ ਕੀਤੀ ਗਈ ਆ ਜੀਂਦ ਦੇ ਵਿੱਚ, ਜਿਹੜੀ ਕਿ ਅਨਆਇਡੈਂਟੀਫਾਈਡ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੈ।
ਪ੍ਰੀਤਪਾਲ ਦਾ ਕਿੰਨਾ ਰੋਲ ਹੈ, ਕਿੰਨਾ ਨਹੀਂ ਹੈਗਾ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਲੇਕਿਨ ਪ੍ਰੀਤਪਾਲ ਨੂੰ ਨਾ ਤਾਂ ਨੋਮੀਨੇਟ ਕੀਤਾ ਗਿਆ ਅਕਿਊਜ਼, ਨਾ ਹੀ ਉਹ ਅੱਜ ਦੀ ਡੇਟ ਦੇ ਵਿੱਚ ਮੁਜਰਮ ਆ ਕਿਸੇ ਐਫ ਆਈ ਆਰ 'ਚ। ਇਹ ਸਿਰਫ ਇੱਕ ਪ੍ਰਾਥਮਿਕਤਾ ਹੁੰਦੀ ਆ। ਦੇਖੋ, ਜਦੋਂ ਪ੍ਰੋਟੈਸਟ ਚੱਲਦਾ, ਚਾਹੇ ਪੁਲਿਸ ਵਾਲਾ ਇੰਜਰਡ ਹੋਵੇ, ਚਾਹੇ ਫਾਰਮਰ ਇੰਜਰਡ ਹੋਵੇ, ਪਹਿਲੀ ਪ੍ਰਾਥਮਿਕਤਾ ਹੁੰਦੀ ਹੈ ਕਿ immediate medical relief treatment. Immediate medical treatment ਦਿੱਤਾ ਗਿਆ। P G I M S Rohtak is the best institute of Haryana, ਉੱਥੇ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀ। ਫਿਰ ਇਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਪਟੀਸ਼ਨ ਪਾਈ, ਉਹਨਾਂ ਨੇ ਉੱਥੇ ਡਾਕਟਰ ਸਾਹਿਬ ਨੂੰ ਲਿਖ ਕੇ ਦਿੱਤਾ ਕਿ ਅਸੀਂ ਇਹਦਾ ਇਲਾਜ ਪੀਜੀਆਈ ਚੰਡੀਗੜ੍ਹ ਤੋਂ ਕਰਵਾਉਣਾ ਚਾਹੁੰਦੇ ਹੋ। ਡਾਕਟਰ ਸਾਹਿਬ ਨੇ ਕਿਹਾ ਜੀ ਕਿ ਤੁਸੀਂ ਆਪਣੇ ਰਿਸਕ ਐਂਡ ਫੈਕਟਰ ਤੇ ਲੈ ਕੇ ਜਾਓਗੇ। ਉਹਨਾਂ ਦੇ ਉੱਥੇ ਸਿਗਨੇਚਰ ਹੋਏ, ਉਹ ਆਪਣੇ ਬੇਟੇ ਨੂੰ ਇੱਥੇ ਪੀਜੀਆਈ ਚੰਡੀਗੜ੍ਹ ਲੈ ਆਏ ਆ, ਉੱਥੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਜਿਹੜਾ ਅੱਜ ਰਿਪਲਾਈ ਹਰਿਆਣਾ ਸਰਕਾਰ ਦੀ ਤਰਫ ਤੋਂ ਫਾਈਲ ਕੀਤਾ ਗਿਆ, ਉਹ ਰਿਪਲਾਈ ਹੈ ਐਸਐਸਪੀ ਜੀਂਦ ਦਾ, ਐਸਪੀ ਜੀਂਦ ਦਾ। ਉਹ ਆਪਣੇ ਜਿਹੜੇ ਰਿਪਲਾਈ 'ਚ, ਜਿਹੜਾ ਤੁਸੀਂ ਅੱਜ ਹਾਈ ਕੋਰਟ 'ਚ ਵੀ ਦਿੱਤਾ, ਉਹਦੇ ਵਿੱਚ ਇਹ ਕਹਿ ਰਹੇ ਹੋ ਕਿ ਜਿਹੜਾ ਪ੍ਰੀਤਪਾਲ ਹੈ, ਉੱਥੇ ਘਾਇਲ ਅਵਸਥਾ 'ਚ ਤੁਹਾਨੂੰ ਮਿਲਿਆ ਖੇਤਾਂ ਵਿੱਚ। ਉਹ ਜਿਹੜੇ ਖੇਤ ਸੀ, ਉਹ ਹਰਿਆਣਾ ਦੇ, ਇੱਕ ਦੋ ਸਵਾਲ ਖੜੇ ਹੁੰਦੇ ਨੇ, ਉਹ ਜਿਹੜੇ ਖੇਤ ਸੀ ਹਰਿਆਣਾ ਦੇ ਟੈਰੀਟਰੀ 'ਚ ਹੈਗੇ ਨੇ? ਕਿਉਂਕਿ ਇਲਜ਼ਾਮ ਇਹ ਲੱਗ ਰਹੇ ਨੇ ਕਿ ਹਰਿਆਣਾ ਪੁਲਿਸ ਪੰਜਾਬ 'ਚ ਵੜ ਕੇ ਲਾਠੀ ਚਾਰਜ ਕੀਤਾ, ਅਸ਼ਰੂ ਗੈਸ ਸਿੱਟ ਰਹੀ ਹੈ ਤੇ ਉੱਥੋਂ ਜਾ ਕੇ ਜਿਹੜੇ ਮੁੰਡੇ ਪ੍ਰੀਤਪਾਲ ਨੂੰ ਫੜ ਕੇ ਲਈ ਹੈ। ਦੂਸਰਾ ਜਿਹੜਾ ਸਵਾਲ ਹੈਗਾ, ਉਹ ਇਹ ਜਿਹੜਾ ਮਹੱਤਵਪੂਰਨ ਹੈਗਾ ਕਿ ਜਿਹੜਾ ਪ੍ਰੀਤਪਾਲ ਹੈਗਾ, ਤੁਸੀਂ ਇਹ ਕਹਿ ਰਹੇ ਹੋ ਕਿ ਘਾਇਲ ਅਵਸਥਾ 'ਚ ਮਿਲਿਆ, ਲੇਕਿਨ ਕੁਝ ਨਹੀਂ ਪਤਾ, ਤੁਸੀਂ ਇਹਦੇ ਬਾਰੇ ਕੁਝ ਨਹੀਂ ਦੱਸ ਰਹੇ ਕਿ ਉਹ ਘਾਇਲ ਅਵਸਥਾ 'ਚ ਕਿੱਦਾਂ ਹੈ, ਪੁਲਿਸ ਦੀ ਐਕਸ਼ਨ ਤੋਂ ਘਾਇਲ ਹੋਇਆ ਜਾਂ ਕਿਸ ਤਰੀਕੇ ਨਾਲ ਉਹ ਘਾਇਲ ਹੋਇਆ।
ਦੇਖੋ, ਉਹਦੇ ਲਈ ਅਸੀਂ ਪੁਲਿਸ ਸਟੇਸ਼ਨ ਗੜੀ 'ਚ ਐਫ ਆਈ ਆਰ ਰਜਿਸਟਰਡ ਕੀਤੀ ਹੈ, ਜਿਹਦੇ ਵਿੱਚ ਇੱਕ ਬੰਦਾ ਨਾਮਜ਼ਦ ਆ ਅਭਿਮਨਿਊ, ਤੇ ਬਾਕੀ ਅਨਆਇਡੈਂਟੀਫਾਈਡ ਪਰਸਨ ਆ। Preetpal is also a suspect in this F I R, but he has not been nominated. ਉਹਨਾਂ ਨੂੰ ਨੋਮੀਨੇਟ ਨਹੀਂ ਕੀਤਾ।
ਅਭਿਮਨਿਊ ਨੂੰ ਨੋਮੀਨੇਟ ਕੀਤਾ,
ਅਭਿਮਨਿਊ ਨੂੰ ਨੋਮੀਨੇਟ ਕੀਤਾ ਤੇ ਬਾਕੀ ਅਨ ਅਣਪਛਾਤੇ ਬੰਦਿਆਂ ਨੂੰ ਦੇ ਨਾਮ ਤੇ ਪਰਚਾ ਹੈ। ਉਹ ਡਿਊ ਮੈਟਰ ਆਫ ਇਨਵੈਸਟੀਗੇਸ਼ਨ ਆ ਕਿ ਪ੍ਰੀਤਪਾਲ ਦਾ ਕੀ ਰੋਲ ਇਹਦੇ ਵਿੱਚ ਆਂਦਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਨਾ ਤਾਂ ਉਹ ਮੁਜਰਮ ਹੈ ਇਸ ਐਫ ਆਈ ਆਰ ਦੇ ਵਿੱਚ, ਨਾ ਕਿਸੇ ਹੋਰ ਐਫ ਆਈ ਆਰ 'ਚ।
ਆਪਾਂ ਰੋਲ ਦੀ ਗੱਲ ਨਹੀਂ ਕਰ ਰਹੇ, ਆਪਾਂ ਇਹ ਸਵਾਲ ਜਿਹੜਾ ਬਾਰ-ਬਾਰ ਖੜਾ ਹੁੰਦਾ ਹੈ ਕਿ ਉਹ ਘਾਇਲ ਅਵਸਥਾ 'ਚ ਕਿਵੇਂ ਮਿਲਿਆ, ਕਿਸ ਤਰੀਕੇ ਨਾਲ ਘਾਇਲ ਹੋਇਆ, ਪੁਲਿਸ ਐਕਸ਼ਨ 'ਚ ਘਾਇਲ ਹੋਇਆ, ਕਿਸ ਤਰੀਕੇ ਨਾਲ, ਇਹਦੀ ਇਨਵੈਸਟੀਗੇਸ਼ਨ ਵੀ ਤੁਸੀਂ ਕਰ ਰਹੇ, ਤੁਸੀਂ ਕਹਿ ਰਹੇ ਹੋ ਕਿ ਹਜੇ ਨੋਮੀਨੇਟ ਨਹੀਂ ਕੀਤਾ ਉਹਨਾਂ ਨੂੰ।
ਇਹ ਇਹਦੀ ਹੀ ਇਨਵੈਸਟੀਗੇਸ਼ਨ ਜਿਹੜੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਆ, ਐਫ ਆਈ ਆਰ ਨੰਬਰ ਅਠਾਈ ਇੱਕੀ ਦੋ ਨੂੰ ਪੁਲਿਸ ਸਟੇਸ਼ਨ ਗੜੀ 'ਚ, ਉਹ ਇਸੇ ਇਨਸੀਡੈਂਟ ਦੀ ਐਫ ਆਈ ਆਰ ਆ। ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਪਤਾ ਲੱਗੇਗਾ, ਹਰ ਚੀਜ਼ ਸਾਹਮਣੇ ਆਏਗੀ। ਔਰ ਜਿਹੜੀ ਇਹ ਪ੍ਰੀਤਪਾਲ ਸਿੰਘ ਜਿਹੜੇ ਖੇਤਾਂ 'ਚ ਪਾਇਆ ਗਿਆ, ਉਹ within the territorial jurisdiction police station Garhi the jurisdiction Haryana ਦੇ ਵਿੱਚ ਹੀ ਪਾਇਆ ਗਿਆ।
ਇੱਕ ਜਿਹੜਾ
ਉਹ ਅਸੀਂ ਕੋਰਟ ਨੂੰ ਵੀ ਕਲੀਅਰ ਕਰ ਦਿੱਤਾ ਅੱਜ।
ਕਿਉਂਕਿ ਇੱਕ ਸਵਾਲ ਬੜਾ ਖੜਾ ਹੋ ਰਿਹਾ ਕਿ ਜਿਹੜੇ ਬੈਰੀਕੇਡਸ ਲਾਏ ਗਏ ਨੇ, ਉਹ ਬੈਰੀਕੇਡਸ ਕਿੱਥੇ ਲੱਗੇ ਨੇ? ਹਰਿਆਣਾ ਪੰਜਾਬ ਦੇ ਬਿਲਕੁਲ ਬਾਰਡਰ ਤੇ ਲੱਗੇ ਨੇ ਜਾਂ ਕੁਝ ਹਰਿਆਣਾ ਦੇ ਅੰਦਰ ਲਾਏ ਨੇ? ਕਿਉਂਕਿ ਉਹ ਜਿਹੜੀ ਟੈਰੀਟਰੀ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਹਰਿਆਣਾ ਦੀ ਟੈਰੀਟਰੀ ਹੈ, ਤੇ ਉਹ ਬੈਰੀਕੇਡਸ ਕਿਸ ਜਗ੍ਹਾ ਤੇ ਹੈਗੇ ਨੇ?
ਅਸੀਂ ਆਪਣੇ ਪੈਰਾ ਛੇ 'ਚ ਬੜਾ ਕਲੀਅਰ ਕਰ ਦਿੱਤਾ ਕਿ ਜਿਹੜੀ ਬੈਰੀਕੇਡਿੰਗ ਹੋਈ ਆ, ਉਹ ਛੇ ਸੌ ਮੀਟਰ ਅਪਰੋਕਸੀਮੇਟ ਹਰਿਆਣਾ ਨੇ ਆਪਣੀ ਟੈਰੀਟਰੀ ਤੋਂ ਪਿੱਛੇ ਹਟ ਕੇ ਬੈਰੀਕੇਡਿੰਗ ਕੀਤੀ ਆ ਤੇ ਜਿਹੜਾ ਇਹ ਇਨਸੀਡੈਂਟ ਹੋਇਆ ਵਾ, ਇਹ ਨੱਬੇ ਮੀਟਰ ਬੈਰੀਕੇਡਿੰਗ ਤੋਂ ਹੋਇਆ ਵਾ। ਉਸ ਤੋਂ ਇਹ ਸਾਫ਼ ਚੀਜ਼ ਸਪਸ਼ਟ ਹੋ ਜਾਂਦੀ ਆ ਕਿ ਜਿਹੜਾ ਇਨਸੀਡੈਂਟ ਆ, ਉਹ ਹਰਿਆਣਾ ਦੀ ਟੈਰੀਟਰੀ ਦੇ ਅੰਦਰ ਹੋਇਆ।
ਇੱਕ ਹੋਰ ਵੀ ਗੱਲ ਉੱਠ
ਅਸੀਂ ਨਕਸ਼ ਤੁਹਾਨੂੰ ਹੋਰ ਵੀ ਗੱਲ ਦੱਸ ਦਈਏ, ਅਸੀਂ ਕੋਰਟ ਅੱਗੇ ਵੀ ਹੁਣ ਐਡੀਸ਼ਨਲ ਐਫੀਡੇਵਿਟ ਫਾਈਲ ਕਰਾਂਗੇ। ਪੁਲਿਸ ਨੇ ਬਕਾਇਦਾ ਨਕਸ਼ਾ ਬਣਾਇਆ ਜਿੱਥੇ ਅਕਰੈਂਸ ਹੋਈ ਆ, ਜਿੱਥੋਂ ਪ੍ਰੀਤਪਾਲ ਮਿਲਿਆ ਹੈ, ਉਹ ਨਕਸ਼ਾ ਪੁਲਿਸ ਫਾਈਲ ਤੇ ਆ। ਉਹ ਨਕਸ਼ਾ ਵੀ ਅਸੀਂ ਰਿਕਾਰਡ ਤੇ ਲਗਾਵਾਂਗੇ ਪਰਸੋਂ।
ਇੱਕ ਉਦੋਂ ਵੀ ਸਵਾਲ ਉੱਠਿਆ ਸੀ ਜਦੋਂ ਪ੍ਰੀਤਪਾਲ ਦੀ ਤਸਵੀਰ ਸਾਹਮਣੇ ਆਈ ਸੀ ਘਾਇਲ ਅਵਸਥਾ 'ਚ ਹਸਪੀਟਲ 'ਚ ਕਿ ਤਿੰਨ ਸੌ ਸੱਤ ਲਾਈ ਗਈ ਹੈ, ਕਿਉਂਕਿ ਕਈ ਜਗ੍ਹਾ ਤੋਂ ਇਹ ਸਾਹਮਣੇ ਆ ਰਿਹਾ ਸੀ। ਲੇਕਿਨ ਅੱਜ ਤੁਹਾਡਾ ਜਿਹੜਾ ਹਰਿਆਣਾ ਸਰਕਾਰ ਦਾ ਜਿਹੜਾ ਜਵਾਬ ਹੈ ਐਸਐਸਪੀ ਜੀਂਦ ਦੇ ਪਾਸੋਂ, ਉਹਦੇ ਵਿੱਚ ਸਾਫ਼ ਕਰਤਾ ਕਿ ਫਿਲਹਾਲ ਉਹ ਕਿਸੇ ਵੀ ਕੋਈ ਧਾਰਾ ਤੱਕ ਹੀ ਉਹ ਕਿਸੇ ਕੇਸ 'ਚ ਵੀ ਨਹੀਂ ਅਜੇ ਨੋਮੀਨੇਟ ਕੀਤਾ।
ਇਸ ਤਰ੍ਹਾਂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਸ ਇਨਸੀਡੈਂਟ the F I R number ਅਠਾਈ ਜਿਹੜੀ ਆ ਰਜਿਸਟਰ ਕੀਤੀ ਗਈ ਹੈ, ਉਹ ਅਣਪਛਾਤੇ ਬੰਦਿਆਂ ਦੇ ਖਿਲਾਫ ਆ। ਸਿਰਫ ਅਭਿਮਨਿਊ ਜਿਹੜਾ ਵਾ, ਉਹਨੂੰ ਨੋਮੀਨੇਟ ਕੀਤਾ ਗਿਆ। ਇਹ ਜਿਹੜੀ F I R police station ਗੜੀ 'ਚ ਰਜਿਸਟਰ ਹੋਈ ਆ, ਜਿਹਦੀ ਜੁਰਿਸਡਿਕਸ਼ਨ ਪੈਂਦੀ ਆ ਜਿੱਥੇ ਇਹ ਅਕਰੈਂਸ ਹੋਈ ਆ ਹਰਿਆਣੇ 'ਚ। ਠੀਕ ਹੈ ਜੀ। ਅੱਜ ਦਿਨ ਤੱਕ ਨਾ ਤਾਂ ਪ੍ਰੀਤਪਾਲ ਨੂੰ ਇਸ 'ਚ ਐਜ਼ ਮੁਜਰਮ ਨਾਮਜ਼ਦ ਕੀਤਾ ਗਿਆ ਹੈ, ਕਿਉਂਕਿ ਸਾਡੀ ਜਿਹੜੀ ਪਹਿਲੀ ਪ੍ਰਾਥਮਿਕਤਾ ਸੀ ਕਿ ਉਹ ਪਹਿਲਾਂ ਉਹਦੀ ਸਿਹਤ ਠੀਕ ਹੋ ਜਾਏ, ਉਹਨੂੰ ਫਸਟ ਏਡ ਦਿੱਤੀ ਜਾਵੇ, ਉਹਦਾ ਟ੍ਰੀਟਮੈਂਟ ਕਰਾਇਆ ਜਾਵੇ। ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਣਗੇ, ਉਹਦੇ ਆਧਾਰ ਤੇ, ਉਹਦੇ ਬੇਸ ਤੇ ਐਕਸ਼ਨ ਲਿਆ ਜਾਏਗਾ। ਜਿਹੜੀ ਇਹ ਗੱਲ ਉੱਠ ਕੇ ਆ ਰਹੀ ਆ ਮੀਡੀਆ 'ਚ, ਮੈਂ ਵੀ ਸੁਣੀ ਆ ਕਿ ਜੀ ਉਹਨੂੰ ਤਿੰਨ ਸੌ ਸੱਤ 'ਚ ਮੁਜਰਮ ਰੱਖਿਆ ਗਿਆ ਹੈ, ਉਹਦੇ ਖਿਲਾਫ ਪਰਚਾ ਕੈਂਸਲ ਕੀਤਾ ਜਾਵੇ। ਅੱਜ ਦੀ ਡੇਟ 'ਚ ਮੈਂ ਫਿਰ ਸਪਸ਼ਟ ਕਰ ਦਿੰਦਾ, ਨਾ ਤਾਂ ਉਹ ਇਸ ਐਫ ਆਈ ਆਰ 'ਚ ਮੁਜਰਮ ਆ, ਨਾ ਹੀ ਹਰਿਆਣੇ 'ਚ ਕੋਈ ਪਰਚਾ ਹੈਗਾ ਉਸ ਤੇ।
ਤੇ ਅੱਜ ਜਦੋਂ ਹੀਅਰਿੰਗ ਹੋਈ ਹੈ, ਤੁਸੀਂ ਇਹ ਰਿਪਲਾਈ ਫਾਈਲ ਕੀਤਾ, ਤਾਂ ਕੋਰਟ ਦਾ ਕੀ ਜਵਾਬ ਹੈ? ਹੁਣ ਕੁਝ ਹੋਰ ਨਵੀਂ ਜਾਣਕਾਰੀਆਂ ਕੋਰਟ ਨੇ ਮੰਗੀਆਂ ਨੇ?
ਇਸ ਤਰ੍ਹਾਂ ਹੈਗਾ ਜੀ ਕਿ ਕੋਰਟ ਵੱਲੋਂ ਮੈਡੀਕਲ ਆਫੀਸਰ ਪੀਜੀਆਈਐਮਐਸ ਰੋਹਤਕ ਨੂੰ ਵੀ ਡਾਇਰੈਕਸ਼ਨ ਦਿੱਤੀ ਗਈ ਸੀ ਸ਼ੁੱਕਰਵਾਰ ਨੂੰ, ਜਦੋਂ ਵਾਰੰਟ ਆਫੀਸਰ ਨੂੰ ਅਪਾਇੰਟ ਕੀਤਾ ਗਿਆ, ਕਿ ਤੁਸੀਂ ਜਿਹੜੀ ਇਹਦੀ ਮੈਡੀਕਲ ਕੰਡੀਸ਼ਨ ਹੈ, ਉਹਦੇ ਬਾਰੇ ਰਿਪੋਰਟ ਕੋਰਟ 'ਚ ਦਿਓ। ਉਹ ਪੀਜੀਆਈਐਮਐਸ ਰੋਹਤਕ ਵੱਲੋਂ ਜਿਹੜੀ ਰਿਪੋਰਟ ਆ, ਉਹ ਜਸ ਪਰਸੋਂ ਦੀ ਤਰੀਕ ਪਈ ਆ, ਪਰਸੋਂ ਨੂੰ ਉਹ ਵੀ ਕੋਰਟ ਦੇ ਅੱਗੇ ਪੇਸ਼ ਕਰ ਦਿੱਤੀ ਜਾਏਗੀ। ਬਟ ਮੇਰੀ ਹੁਣੀ ਪੀਜੀਆਈਐਮਐਸ ਰੋਹਤਕ ਡਾਇਰੈਕਟਰ ਪੀਜੀਆਈਐਮਐਸ ਰੋਹਤਕ ਨਾਲ ਗੱਲ ਹੋਈ ਹੈ, ਉਹ ਕਹਿੰਦੇ ਕਿ ਅਸੀਂ ਇਸ ਭੁਲੇਖੇ 'ਚ ਰਹਿ ਗਏ, ਇਸ ਕਰਕੇ ਅਸੀਂ ਰਿਪੋਰਟ ਨਹੀਂ ਭੇਜੀ, ਕਿਉਂਕਿ ਉਹ ਜਿਹੜੀ ਰਿਪੋਰਟ ਆ, ਅਸੀਂ ਜਿਹੜੀ ਬੋਰਡ ਆਫ ਡਾਕਟਰਸ ਨੇ ਬਣਾਈ ਸੀ, ਉਹ ਵਾਰੰਟ ਆਫੀਸਰ ਸਾਹਿਬ ਨੂੰ ਦੇ ਦਿੱਤੀ ਗਈ ਸੀ।
ਮਤਲਬ ਕਿ ਹੁਣ ਸਾਫ਼ ਹੈ ਤੁਹਾਡੇ ਜਵਾਬ ਤੋਂ ਕਿ ਪ੍ਰੀਤਪਾਲ ਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਹੈ ਔਰ ਇਹ ਜਿਹੜੀ ਪਟੀਸ਼ਨ ਹੈ ਔਰ ਪ੍ਰੀਤਪਾਲ ਇਲੀਗਲੀ, ਅਵੈਧ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਗ੍ਰਿਫਤਾਰ ਵੀ ਨਹੀਂ ਹੈ।
ਸਰ, ਨਾ ਤਾਂ ਪ੍ਰਿਤਪਾਲ ਤੇ ਕੋਈ ਐਫ ਆਈ ਆਰ ਹੈ, ਨਾ ਉਹ ਮੁਜਰਮ ਹੈ ਐਫ ਆਈ ਆਰ 'ਚ, ਨਾ ਹੀ ਉਹਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਹਰਿਆਣਾ ਪੁਲਿਸ ਦੁਆਰਾ ਰੱਖਿਆ ਗਿਆ ਸੀ। ਇਹ ਤਿੰਨੋਂ ਚੀਜ਼ਾਂ ਅਸੀਂ ਆਪਣੇ ਜਵਾਬ 'ਚ ਸਪਸ਼ਟ ਕਰ ਦਿੱਤੀਆਂ, ਨਾਲ ਐਵੀਡੈਂਸ ਵੀ ਲਿਖਾ ਲਗਾ ਦਿੱਤਾ ਗਿਆ ਹੈ ਕਿ ਉਹਦੇ ਘਰਦਿਆਂ ਨੇ ਹੀ ਉਹਨੂੰ ਐਡਮਿਟ ਕਰਾਇਆ ਪੀਜੀਆਈਐਮਐਸ ਰੋਹਤਕ। ਕੰਸੈਂਟ ਫਾਰਮ ਤੇ ਵੀ ਉਹਦੇ ਰਿਸ਼ਤੇਦਾਰਾਂ ਦੇ ਹੀ ਸਾਈਨ ਆ, ਹਰਿਆਣਾ ਪੁਲਿਸ ਦੇ ਸਾਈਨ ਨਹੀਂ ਹੈਗੇ।
ਹੁਣ ਪ੍ਰੀਤਪਾਲ ਦੀ ਤ- ਹਾਲਤ ਕਿਵੇਂ ਹੈ? ਤੁਹਾਡੇ ਕੋਲ ਕੁਝ ਜਾਣਕਾਰੀ ਤਾਂ ਹੋਏਗੀ, ਕਿੱਥੇ ਕਿੱਥੇ ਸੱਟਾਂ ਹੈਗੀਆਂ, ਕਿਸ ਕੰਡੀਸ਼ਨ 'ਚ ਹੈਗੀ?
ਦੇਖੋ ਜੀ, ਇਸ ਸਮੇਂ ਪ੍ਰੀਤਪਾਲ ਉਦਣ ਉਹਨਾਂ ਦੇ ਫਾਦਰ ਸਾਹਿਬ ਜਿਨ੍ਹਾਂ ਨੇ ਪਟੀਸ਼ਨ ਪਾਈ ਆ, ਉਹਨਾਂ ਨੇ ਲਿਖ ਕੇ ਦਿੱਤਾ ਕਿ ਅਸੀਂ ਪਰਿਵਾਰ ਵਾਲਿਆਂ ਨੇ ਇਹ ਸੋਚਿਆ ਕਿ ਜਿਹੜਾ ਪ੍ਰੀਤਪਾਲ ਦਾ ਇਲਾਜ ਆ ਅਸੀਂ ਪੀਜੀਆਈ ਚੰਡੀਗੜ੍ਹ ਤੋਂ ਕਰਵਾਉਣਾ ਹੈ। ਤਾਂ ਉੱਥੇ ਪੀਜੀਆਈ ਐਮਐਸ ਰੋਹਤਕ ਦੇ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਕਿ ਅਸੀਂ ਇਹਦਾ ਇਲਾਜ ਉੱਥੋਂ ਕਰਵਾਉਣਾ ਚਾਹੁੰਦੇ ਹਾਂ। ਠੀਕ ਹੈ, ਉਹਨਾਂ ਨੇ ਲਿਖ ਕੇ ਦਿੱਤਾ, ਆਪਣੀ ਕੰਸੈਂਟ ਦੇਤੀ ਅਗੇਂਸਟ, ਤੇ ਉਹ ਉਸ ਬੇਸ ਦੇ ਉੱਤੇ ਉਹਦਾ ਹੁਣ ਪੀਜੀਆਈ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ।
ਸ਼ੁਕਰੀਆ ਜੀ।
Thank you ਜੀ।
ਤੇ ਹੁਣ ਹਰਿਆਣਾ ਸਰਕਾਰ ਨੇ ਸਾਫ਼ ਕਰਤਾ, ਐਸਐਸਪੀ ਜੀਂਦ ਨੇ ਹਾਈ ਕੋਰਟ 'ਚ ਰਿਪਲਾਈ ਆਪਣਾ ਫਾਈਲ ਕਰਤਾ ਔਰ ਦੋ ਚੀਜ਼ਾਂ ਸਾਫ਼ ਕਰਤੀਆਂ ਕਿ ਪ੍ਰੀਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ 'ਚ ਨਹੀਂ ਹੈ ਔਰ ਹਰਿਆਣਾ ਵਿੱਚ ਉਹਦੇ ਖਿਲਾਫ ਕੋਈ ਵੀ ਐਫ ਆਈ ਆਰ ਦਰਜ ਨਹੀਂ ਹੈ। ਲੇਕਿਨ ਉਹਨਾਂ ਦੀ ਮੈਡੀਕਲ ਕੰਡੀਸ਼ਨ ਕੀ ਹੈ, ਉਹਨਾਂ ਦਾ ਸਵਾਸਥ ਕਿਵੇਂ ਹੈ, ਉਹਦੇ ਬਾਰੇ ਹੁਣ ਪਰਸੋਂ ਸੁਣਵਾਈ 'ਚ ਪੀਜੀਆਈ ਰੋਹਤਕ ਦੀ ਤਰਫ ਤੋਂ ਜਾਣਕਾਰੀ ਦੇ ਦਿੱਤੀ ਜਾਏਗੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।